ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੇ ਪਿੰਡ ਟਿੱਬਾ ਦੇ ਨਜ਼ਦੀਕ ਅੱਜ ਹੁਣੇ-ਹੁਣੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਨੌਜਵਾਨਾਂ ਨੇ ਆਪਣੀ ਮੌਕੇ ਤੇ ਹੀ ਜਾਨ ਗਵਾ ਦਿੱਤੀ ਹੈ। ਜੀ ਹਾਂ, ਅਤੇ ਤਿੰਨ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਥਾਨਕ ਸੀ ਐਚ ਸੀ ਸੈਂਟਰ ਟਿੱਬਾ ਵਿਖੇ ਭਰਤੀ ਕਰਵਾਇਆ ਗਿਆ। ਹਾਲੇ ਮ੍ਰਿਤਕਾਂ ਦੀ ਪਹਿਚਾਣ ਚੰਗੀ ਤਰ੍ਹਾਂ ਨਹੀਂ ਹੋ ਸਕੀ, ਪਰੰਤੂ ਖਬਰ ਲਿਖੇ ਜਾਣ ਤੱਕ ਇਹ ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨਾਂ ਦੀ ਇਸ ਹਾਦਸੇ ਦੌਰਾਨ ਮੌਤ ਹੋ ਚੁੱਕੀ ਹੈ ਤੇ ਤਿੰਨ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਆਪਣੀ ਕਾਰਵਾਈ ਨੂੰ ਸ਼ੁਰੂ ਕਰ ਦਿੱਤਾ ਅਤੇ ਇਸ ਮਾਮਲੇ ਸੰਬੰਧੀ ਤਫਤੀਸ਼ ਜਾਰੀ ਹੈ ਕਿ ਇਹ ਹਾਦਸਾ ਵਾਪਰਿਆ ਕਿਵੇਂ।
ਕਿੰਨੇ ਤੁਹਾਡੇ ਕੋਲ ਡੈੱਡ ਬੋਡੀ ਆ?
ਹਾਂਜੀ, ਰਾਤੀ ਸਾਡੇ ਕੋਲ ਤਕਰੀਬਨ ਦਸ ਵਜੇ ਤਿੰਨ ਡੈੱਡ ਬੋਡੀਜ਼ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਾਹਿਲ ਸਨ of Kuldeep Singh ਵਾਸੀ ਵਿਧੀਪੁਰ, ਚਾਂਦ ਸਨ of ਪੂਰਾ ਵਾਸੀ ਤਲਵੰਡੀ ਚੌਧਰੀਆਂ, ਦਵਿੰਦਰ ਸਿੰਘ ਸਨ of Harbhajan Singh ਵਾਸੀ ਤਲਵੰਡੀ ਚੌਧਰੀਆਂ, ਇਹ ਆਏ ਆ ਤੇ ਇਹਨਾਂ ਦੀਆਂ ਡੈੱਡ ਬੋਡੀ ਅਸੀਂ ਮੋਰਚਰੀ ਵਿੱਚ ਰਖਵਾ ਲਈ ਆ। ਪੁਲਿਸ ਦੀ ਕਾਰਵਾਈ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਅਸੀਂ ਡੈੱਡ ਬੋਡੀ ਹੈਂਡਓਵਰ ਕਰ ਦਾਂਗੇ। ਜੋ ਵੀ ਕਾਰਵਾਈ ਬਣਦੀ ਹੋਊਗੀ ਪੁਲਿਸ ਨੇ ਕਰ ਦੇਣੀ ਹੈ, ਸਾਡੇ ਵੱਲੋਂ ਜੋ ਹੋਏਗੀ ਉਹ ਅਸੀਂ ਕਰ ਉਮਰ ਤਕਰੀਬਨ ਵੀਹ ਇੱਕੀ ਸਾਲ ਦੱਸੀ ਜਾ ਰਹੀ ਹੈ ਤੇ ਬਾਕੀ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ 'ਚ ਆਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਉਮਰ ਕਿੰਨੀ ਕੁ ਇਹਨਾਂ ਦਾ? ਰੋਡ ਐਕਸੀਡੈਂਟ ਕੇਸ ਹੈ?
ਹਾਂਜੀ, ਦੱਸਿਆ ਜਾ ਰਿਹਾ ਵੀ ਰੋਡ ਸਾਈਡ ਐਕਸੀਡੈਂਟ।
ਕੋਈ ਜ਼ਖਮੀ ਹੋਣ ਦੀ ਵੀ ਕੋਈ ਖਬਰ ਹੈ?
ਜ਼ਖਮੀ ਕਹਿ ਰਹੇ ਸੀਗੇ ਵੀ ਤਿੰਨ ਜ਼ਖਮੀ ਹੈਗੇ ਆ, ਉਹ ਟਿੱਬੇ ਲੈ ਕੇ ਗਏ ਸੀ ਸੀਐਸਸੀ ਟਿੱਬਾ, ਉੱਥੋਂ ਵੀ ਦੋ ਜਿਹੜੇ ਰੈਫਰ ਹੋ ਗਏ।
ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੇ ਪਿੰਡ ਟਿੱਬਾ ਦੇ ਨਜ਼ਦੀਕ ਅੱਜ ਹੁਣੇ-ਹੁਣੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਨੌਜਵਾਨਾਂ ਨੇ ਆਪਣੀ ਮੌਕੇ ਤੇ ਹੀ ਜਾਨ ਗਵਾ ਦਿੱਤੀ ਹੈ। ਜੀ ਹਾਂ, ਅਤੇ ਤਿੰਨ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਥਾਨਕ ਸੀ ਐਚ ਸੀ ਸੈਂਟਰ ਟਿੱਬਾ ਵਿਖੇ ਭਰਤੀ ਕਰਵਾਇਆ ਗਿਆ। ਹਾਲੇ ਮ੍ਰਿਤਕਾਂ ਦੀ ਪਹਿਚਾਣ ਚੰਗੀ ਤਰ੍ਹਾਂ ਨਹੀਂ ਹੋ ਸਕੀ, ਪਰੰਤੂ ਖਬਰ ਲਿਖੇ ਜਾਣ ਤੱਕ ਇਹ ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨਾਂ ਦੀ ਇਸ ਹਾਦਸੇ ਦੌਰਾਨ ਮੌਤ ਹੋ ਚੁੱਕੀ ਹੈ ਤੇ ਤਿੰਨ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਆਪਣੀ ਕਾਰਵਾਈ ਨੂੰ ਸ਼ੁਰੂ ਕਰ ਦਿੱਤਾ ਅਤੇ ਇਸ ਮਾਮਲੇ ਸੰਬੰਧੀ ਤਫਤੀਸ਼ ਜਾਰੀ ਹੈ ਕਿ ਇਹ ਹਾਦਸਾ ਵਾਪਰਿਆ ਕਿਵੇਂ।
ਕਿੰਨੇ ਤੁਹਾਡੇ ਕੋਲ ਡੈੱਡ ਬੋਡੀ ਆ?
ਹਾਂਜੀ, ਰਾਤੀ ਸਾਡੇ ਕੋਲ ਤਕਰੀਬਨ ਦਸ ਵਜੇ ਤਿੰਨ ਡੈੱਡ ਬੋਡੀਜ਼ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਾਹਿਲ ਸਨ of Kuldeep Singh ਵਾਸੀ ਵਿਧੀਪੁਰ, ਚਾਂਦ ਸਨ of ਪੂਰਾ ਵਾਸੀ ਤਲਵੰਡੀ ਚੌਧਰੀਆਂ, ਦਵਿੰਦਰ ਸਿੰਘ ਸਨ of Harbhajan Singh ਵਾਸੀ ਤਲਵੰਡੀ ਚੌਧਰੀਆਂ, ਇਹ ਆਏ ਆ ਤੇ ਇਹਨਾਂ ਦੀਆਂ ਡੈੱਡ ਬੋਡੀ ਅਸੀਂ ਮੋਰਚਰੀ ਵਿੱਚ ਰਖਵਾ ਲਈ ਆ। ਪੁਲਿਸ ਦੀ ਕਾਰਵਾਈ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਅਸੀਂ ਡੈੱਡ ਬੋਡੀ ਹੈਂਡਓਵਰ ਕਰ ਦਾਂਗੇ। ਜੋ ਵੀ ਕਾਰਵਾਈ ਬਣਦੀ ਹੋਊਗੀ ਪੁਲਿਸ ਨੇ ਕਰ ਦੇਣੀ ਹੈ, ਸਾਡੇ ਵੱਲੋਂ ਜੋ ਹੋਏਗੀ ਉਹ ਅਸੀਂ ਕਰ ਉਮਰ ਤਕਰੀਬਨ ਵੀਹ ਇੱਕੀ ਸਾਲ ਦੱਸੀ ਜਾ ਰਹੀ ਹੈ ਤੇ ਬਾਕੀ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ 'ਚ ਆਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਉਮਰ ਕਿੰਨੀ ਕੁ ਇਹਨਾਂ ਦਾ? ਰੋਡ ਐਕਸੀਡੈਂਟ ਕੇਸ ਹੈ?
ਹਾਂਜੀ, ਦੱਸਿਆ ਜਾ ਰਿਹਾ ਵੀ ਰੋਡ ਸਾਈਡ ਐਕਸੀਡੈਂਟ।
ਕੋਈ ਜ਼ਖਮੀ ਹੋਣ ਦੀ ਵੀ ਕੋਈ ਖਬਰ ਹੈ?
ਜ਼ਖਮੀ ਕਹਿ ਰਹੇ ਸੀਗੇ ਵੀ ਤਿੰਨ ਜ਼ਖਮੀ ਹੈਗੇ ਆ, ਉਹ ਟਿੱਬੇ ਲੈ ਕੇ ਗਏ ਸੀ ਸੀਐਸਸੀ ਟਿੱਬਾ, ਉੱਥੋਂ ਵੀ ਦੋ ਜਿਹੜੇ ਰੈਫਰ ਹੋ ਗਏ।
ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੇ ਪਿੰਡ ਟਿੱਬਾ ਦੇ ਨਜ਼ਦੀਕ ਅੱਜ ਹੁਣੇ-ਹੁਣੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਨੌਜਵਾਨਾਂ ਨੇ ਆਪਣੀ ਮੌਕੇ ਤੇ ਹੀ ਜਾਨ ਗਵਾ ਦਿੱਤੀ ਹੈ। ਜੀ ਹਾਂ, ਅਤੇ ਤਿੰਨ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਥਾਨਕ ਸੀ ਐਚ ਸੀ ਸੈਂਟਰ ਟਿੱਬਾ ਵਿਖੇ ਭਰਤੀ ਕਰਵਾਇਆ ਗਿਆ। ਹਾਲੇ ਮ੍ਰਿਤਕਾਂ ਦੀ ਪਹਿਚਾਣ ਚੰਗੀ ਤਰ੍ਹਾਂ ਨਹੀਂ ਹੋ ਸਕੀ, ਪਰੰਤੂ ਖਬਰ ਲਿਖੇ ਜਾਣ ਤੱਕ ਇਹ ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨਾਂ ਦੀ ਇਸ ਹਾਦਸੇ ਦੌਰਾਨ ਮੌਤ ਹੋ ਚੁੱਕੀ ਹੈ ਤੇ ਤਿੰਨ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਆਪਣੀ ਕਾਰਵਾਈ ਨੂੰ ਸ਼ੁਰੂ ਕਰ ਦਿੱਤਾ ਅਤੇ ਇਸ ਮਾਮਲੇ ਸੰਬੰਧੀ ਤਫਤੀਸ਼ ਜਾਰੀ ਹੈ ਕਿ ਇਹ ਹਾਦਸਾ ਵਾਪਰਿਆ ਕਿਵੇਂ।
ਕਿੰਨੇ ਤੁਹਾਡੇ ਕੋਲ ਡੈੱਡ ਬੋਡੀ ਆ?
ਹਾਂਜੀ, ਰਾਤੀ ਸਾਡੇ ਕੋਲ ਤਕਰੀਬਨ ਦਸ ਵਜੇ ਤਿੰਨ ਡੈੱਡ ਬੋਡੀਜ਼ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਾਹਿਲ ਸਨ of Kuldeep Singh ਵਾਸੀ ਵਿਧੀਪੁਰ, ਚਾਂਦ ਸਨ of ਪੂਰਾ ਵਾਸੀ ਤਲਵੰਡੀ ਚੌਧਰੀਆਂ, ਦਵਿੰਦਰ ਸਿੰਘ ਸਨ of Harbhajan Singh ਵਾਸੀ ਤਲਵੰਡੀ ਚੌਧਰੀਆਂ, ਇਹ ਆਏ ਆ ਤੇ ਇਹਨਾਂ ਦੀਆਂ ਡੈੱਡ ਬੋਡੀਜ਼ ਅਸੀਂ ਮੋਰਚਰੀ ਵਿੱਚ ਰਖਵਾ ਲਈ ਆ। ਪੁਲਿਸ ਦੀ ਕਾਰਵਾਈ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਅਸੀਂ ਡੈੱਡ ਬੋਡੀ ਹੈਂਡਓਵਰ ਕਰ ਦਾਂਗੇ। ਜੋ ਵੀ ਕਾਰਵਾਈ ਬਣਦੀ ਹੋਊਗੀ ਪੁਲਿਸ ਨੇ ਕਰ ਦੇਣੀ ਹੈ, ਸਾਡੇ ਵੱਲੋਂ ਜੋ ਹੋਏਗੀ ਉਹ ਅਸੀਂ ਕਰ।
ਉਮਰ ਕਿੰਨੀ ਕੁ ਇਹਨਾਂ ਦਾ?
ਉਮਰ ਤਕਰੀਬਨ ਵੀਹ ਇੱਕੀ ਸਾਲ ਦੱਸੀ ਜਾ ਰਹੀ ਹੈ ਤੇ ਬਾਕੀ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ 'ਚ ਆਏਗਾ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਰੋਡ ਐਕਸੀਡੈਂਟ ਕੇਸ ਹੈ?
ਹਾਂਜੀ, ਦੱਸਿਆ ਜਾ ਰਿਹਾ ਵੀ ਰੋਡ ਸਾਈਡ ਐਕਸੀਡੈਂਟ।
ਕੋਈ ਜ਼ਖਮੀ ਹੋਣ ਦੀ ਵੀ ਕੋਈ ਖਬਰ ਹੈ?
ਜ਼ਖਮੀ ਕਹਿ ਰਹੇ ਸੀਗੇ ਵੀ ਤਿੰਨ ਜ਼ਖਮੀ ਹੈਗੇ ਆ, ਉਹ ਟਿੱਬੇ ਲੈ ਕੇ ਗਏ ਸੀ ਸੀਐਸਸੀ ਟਿੱਬਾ, ਉੱਥੋਂ ਵੀ ਦੋ ਜਿਹੜੇ ਰੈਫਰ ਹੋ ਗਏ।